ਇੱਕ ਵਾਰ ਫਿਰ ਸਾਰਿਆਂ ਦਾ Rana real estate YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਨਾਲ ਬਹੁਤ ਸਾਰੀਆਂ ਉਮੀਦਾਂ ਨੇ ਸਾਰੇ ਪਰਿਵਾਰਾਂ ਦੀਆਂ, ਕਿਉਂਕਿ ਕੁਝ ਪਰਿਵਾਰ ਤਾਂ ਕਿਰਾਏ ਤੇ ਬੈਠੇ ਹੋਏ ਨੇ ਬਹੁਤ ਸਾਲਾਂ ਤੋਂ, ਤੇ ਕਿਰਾਏ ਤੇ ਬੈਠੇ ਹੋਏ ਪਰਿਵਾਰ ਵੀ ਆਪਾਂ ਨਾਲ ਜੁੜੇ ਹੋਏ ਨੇ, ਤੇ ਉਹਨਾਂ ਸਾਰਿਆਂ ਦੀ ਮੰਗ ਹੈ ਅਤੇ ਸੋਚ ਹੈ ਕਿ ਉਹਨਾਂ ਲਈ ਵੀ ਕੋਈ ਸਸਤੇ ਰੇਟ ਦੇ ਵਿੱਚ ਕੋਠੀ ਮਿਲ ਜਾਵੇ, ਘਰ ਮਿਲ ਜਾਵੇ ਜਾਂ ਬੈਂਕ ਲੋਨ ਤੇ ਵੀ ਹੋ ਸਕੇ, ਕਿਉਂਕਿ ਜੋ ਪਰਿਵਾਰ ਕਿਰਾਏ ਤੇ ਬੈਠੇ ਹੋਏ ਨੇ ਉਹਨਾਂ ਨੂੰ ਜ਼ਿਆਦਾਤਰ ਕੁਛ ਡਾਊਨ ਪੇਮੈਂਟ ਕਰਕੇ ਉਹ ਬੈਂਕ ਲੋਨ ਕਰਵਾਉਣਾ ਚਾਹੁੰਦੇ ਨੇ। ਇਸ ਤੋਂ ਇਲਾਵਾ ਕੁਛ ਬੰਦੇ ਜੋ ਪਰਿਵਾਰ ਆਪਣੇ ਨਾਲ ਇੱਦਾਂ ਦੇ ਜੁੜੇ ਹੋਏ ਨੇ ਜੋ ਅਮੈਰੀਕਾ ਕੈਨੇਡਾ ਤੋਂ ਨੇ, ਇਨਵੈਸਟਮੈਂਟ ਕਰਨੀ ਚਾਹੁੰਦੇ ਨੇ, ਤਾਂ ਜੋ ਪਰਿਵਾਰ ਅਮੈਰੀਕਾ ਕੈਨੇਡਾ ਤੋਂ ਕੁਛ ਪੰਜਾਬ 'ਚੋਂ ਵੀ ਇਨਵੈਸਟਮੈਂਟ ਕਰਨੀ ਚਾਹੁੰਦੇ ਨੇ, ਉਹਨਾਂ ਲਈ ਵੀ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ ਕਿ ਇਨਵੈਸਟਮੈਂਟ ਕਰਨ ਤੋਂ ਬਾਅਦ ਦਸ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਹਰ ਕੋਈ ਬੰਦਾ ਕਹਿੰਦਾ ਕਿ ਸਾਨੂੰ ਕਿਰਾਇਆ ਆ ਸਕੇ। ਤਾਂ ਅਲੱਗ-ਅਲੱਗ ਤਰ੍ਹਾਂ ਦੀ ਆਡੀਅੰਸ ਹੈ ਜੋ ਆਪਾਂ ਨਾਲ ਜੁੜੀ ਹੋਈ ਹੈ। ਕਿਰਾਏ 'ਤੇ ਵੀ ਪਰਿਵਾਰ ਨੇ ਜੋ ਆਪਣਾ ਘਰ ਬਣਾਉਣਾ ਚਾਹੁੰਦੇ ਨੇ ਅਤੇ ਕੁਛ ਬੰਦੇ ਇਨਵੈਸਟਮੈਂਟ ਕਰਨੀ ਚਾਹੁੰਦੇ ਨੇ। ਇਸ ਤੋਂ ਇਲਾਵਾ ਆਪਾਂ ਹਾ ਪ੍ਰੋਪਰਟੀ ਡੀਲਰਾਂ ਦੇ ਨਾਲ ਵੀ ਜੁੜੇ ਹੋਏ ਹਾਂ, ਉਹ ਵੀ ਆਪਣੇ ਨਾਲ ਰਲ ਮਿਲ ਕੇ ਕੰਮ ਕਰਦੇ ਨੇ। ਤਾਂ ਆਪਾਂ ਸਾਰੀਆਂ ਦੀਆਂ ਮੰਗਾਂ ਦੇ ਮੁਤਾਬਕ, ਹਰ ਇੱਕ ਇਨਸਾਨ ਦੇ ਮੁਤਾਬਕ ਕੋਠੀਆਂ ਦੀ ਵੱਧ ਤੋਂ ਵੱਧ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤਾਂ ਅੱਜ ਦੀ ਬਿਨਾਂ ਸਮਾਂ ਬਰਬਾਦ ਇਸ ਕੀਤੇ ਬਿਨਾਂ ਸਮਾਂ ਬਰਬਾਦ ਕੀਤੇ ਇਸ ਕੋਠੀ ਦੀ ਜਾਣਕਾਰੀ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਜ਼ਰੂਰੀ ਸੂਚਨਾ ਇਹ ਦੇ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ, ਵੀਹ ਲੱਖ, ਚਾਲੀ ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਆਪਾਂ ਚੈਨਲ ਦੀ ਪਲੇਲਿਸਟ ਬਣਾਈ ਹੋਈ ਹੈ। ਇਸ YouTube channel ਦੀ ਪਲੇਲਿਸਟ ਬਣੀ ਹੋਈ ਹੈ। ਪਲੇਲਿਸਟ 'ਤੇ ਕਲਿੱਕ ਕਰਕੇ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਕਿਸੇ ਸਿਆਣੇ ਬੰਦੇ ਜਾਂ ਬੱਚਿਆਂ ਤੋਂ ਪਤਾ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਫੋਨ ਬੱਚਿਆਂ ਨੂੰ ਵੀ ਬਹੁਤ ਵਧੀਆ ਚਲਾਉਣੇ ਆਉਂਦੇ ਨੇ। ਤਾਂ ਉਹ ਪਲੇਲਿਸਟ 'ਚ ਜਾ ਕੇ ਤੁਹਾਡੇ ਬਜਟ ਦੇ ਅਕੋਰਡਿੰਗ ਦਸ ਲੱਖ, ਵੀਹ ਲੱਖ, ਤੀਹ ਲੱਖ ਕੋਠੀਆਂ ਦੀ ਪਲੇਲਿਸਟ ਬਣੀ ਹੋਈ ਹੈ। ਜਿਹੜੀ ਕੋਠੀ ਪਸੰਦ ਹੋਊਗੀ ਆਪਾਂ ਤੁਹਾਨੂੰ ਦਿਖਾ ਦੇਵਾਂਗੇ। ਠੀਕ ਹੈ ਜੀ। ਕੁਛ ਸ਼ਰਤਾਂ ਤੇ ਰੂਲ ਨੇ, ਕਿਉਂਕਿ ਕੰਮ ਜ਼ਿਆਦਾ ਹੋਣ ਕਰਕੇ ਕੂਲਿੰਗ ਜ਼ਿਆਦਾ ਹੁੰਦੀ ਹੈ, ਤਾਂ ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਪੈਂਦਾ। ਚਲੋ ਆਪਾਂ ਇਸ ਕੋਠੀ ਦੀ ਪਹਿਲਾਂ ਜਾਣਕਾਰੀ ਦੇ ਦਿੰਦੇ ਹਾਂ ਜੀ। ਕੋਠੀ ਸਭ ਤੋਂ ਪਹਿਲਾਂ ਦੱਸਾਂ, ਲੁਧਿਆਣਾ ਦੇ ਵਿੱਚ ਇਹ ਕੋਠੀ ਮੌਜੂਦ ਹੈ ਜੀ। ਮਕਾਨ ਬਾਕੀ ਜਿਸ ਤਰ੍ਹਾਂ ਦਾ ਵੀ ਟਾਇਲਸ ਦਾ ਕੰਮ ਜਾਂ ਵੁੱਡ ਦਾ ਕੰਮ, ਤੁਸੀਂ ਲੱਕੜ ਦੇ ਡੋਰ, ਪੇਂਟ ਦਾ ਕੰਮ ਦੇ ਸਕਦੇ ਹੋ, ਬਹੁਤ ਵਧੀਆ ਹੋਇਆ। ਲੁਧਿਆਣਾ ਦੇ ਵਿੱਚ ਤੇਤੀ ਫੁੱਟ ਰੋਡ, ਚੰਡੀਗੜ੍ਹ ਰੋਡ ਤੋਂ ਵੀ ਤੁਸੀਂ ਆ ਸਕਦੇ ਹੋ। ਤੇਤੀ ਫੁੱਟ ਰੋਡ 'ਤੇ ਇਹ ਕੋਠੀ ਪੈਂਦੀ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਪਝੱਤਰ ਗਜ ਦੇ ਵਿੱਚ ਇਸ ਦੀ ਕੰਸਟਰਕਸ਼ਨ ਹੋਈ ਹੈ। ਠੀਕ ਹੈ ਜੀ। ਬੈਡਰੂਮ, ਵਾਸ਼ਰੂਮ, ਕਿਚਨ ਤੁਸੀਂ ਦੇਖ ਚੁੱਕੇ ਹੋ। ਪਝੱਤਰ ਗਜ ਦੇ ਵਿੱਚ ਇਹ ਏਰੀਆ ਹੈ ਜੀ। ਕੰਟੈਕਟ ਨੰਬਰ ਦਿੱਤੇ ਹੋਏ ਨੇ। ਇਸ ਤੋਂ ਬਾਅਦ ਆਪਾਂ ਪ੍ਰਾਈਸ ਦੱਸ ਦਿੰਦੇ ਹਾਂ। ਪ੍ਰਾਈਸ ਧਿਆਨ ਨਾਲ ਸੁਣ ਲਿਓ, ਸਾਢੇ ਪੱਚੀ ਲੱਖ ਇਸ ਦਾ ਰੇਟ ਹੈ ਜੀ। ਠੀਕ ਹੈ ਜੀ। ਕੋਠੀ ਤੁਸੀਂ ਸਾਰੀ ਦੇਖ ਚੁੱਕੇ ਹੋ। ਜੇਕਰ ਤੁਹਾਨੂੰ ਇਹ ਕੋਠੀ ਪਸੰਦ ਆਉਂਦੀ ਤਾਂ ਆਪਾਂ ਤੁਹਾਨੂੰ ਜ਼ਰੂਰ ਕੋਠੀ ਦੇ ਵਿਜ਼ਿਟ ਕਰਾਵਾਂਗੇ। ਇਸ ਤੋਂ ਇਲਾਵਾ ਹੋਰ ਸਸਤੀਆਂ ਤੇ ਸੋਹਣੀਆਂ ਕੋਠੀਆਂ ਨੈਕਸਟ ਟਾਈਮ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਪਿੱਛੇ ਵੀ ਆਪਾਂ ਕੋਠੀਆਂ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇ ਵਿੱਚ ਜਾ ਕੇ ਤੁਸੀਂ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ ਤਾਂ ਆਪਣੀ ਪਲੇ ਲਿਸਟ ਦੇ ਵਿੱਚ ਆ ਕੇ ਕੋਠੀਆਂ ਦੇਖ ਸਕਦੇ ਹੋ। ਅੱਗੇ ਹੋਰ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ, ਸਨੈਪਚੈਟ, ਵੈਬਸਾਈਟ ਤੇ ਜਾ ਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਸਸਤੀਆਂ ਕੋਠੀਆਂ ਦੇਖ ਦੇਖ ਸਕੋ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।